ਕੀ ਆਲਕ ਬਣ ਕੇ ਬਹਿ ਗਏ ਪਤਾ ਹਨ ਉੜੇ ਰਗਾ ਹੁਣ ਆਨ ਕਰਉਂਦਾ ਪਤਾ ਨਹੀਂ ਰਹੀ ਮੈਂ ਮੁੰਡਾ ਬਣਦਾ ਪਤਾ ਬਣਦਾ ਸਰ ਮੁੱਦਾ ਬਣਦਾ ਇਹ ਕੋਲ ਨੂੰ ਪਤਾ ਉਹ ਇੱਥੇ ਲੱਗ ਰਹੇ ਨੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਮੁੱਦਾ ਤਾਂ ਬਣਦਾ ਵਾ ਇਹ ਅਸੀਂ ਰੌਲਾ ਪਾ ਲਈ ਖੱਪ ਪਾਈ ਅਸੀਂ ਨੇ ਕੋਈ ਖੱਪੀ ਨਹੀਂ ਬੋਲਣੇ ਅਹੀਂ ਤੇ ਕੋਸ਼ਿਸ਼ ਕੀਤੀ ਇਹ ਤੇ ਚੁੱਪ ਕਰਕੇ ਸਾਰਾ ਕੁਝ ਕਰਨਾ ਨਹੀਂ ਕੋਈ ਆਪਣੀ ਕਾਰਵਾਈ ਕਰੋ ਅਸੀਂ ਆਪਣੀ ਕਾਰਵਾਈ ਕਰ ਦਈਏ ਇਹ ਤਾਂ ਲੰਮਾ ਕੰਮ ਇਹਨਾਂ ਨੇ ਪਾਊ ਦਾ ਮਾਲਕਾਂ ਨੇ ਕੀਤਾ ਬਾਬਾ ਜੀ ਕੇ ਨੂੰ ਇਹਨਾਂ ਨੇ ਪੁੱਛੋ ਲਿਆ ਕੇ ਮੇਰੇ ਸਾਹਮਣੇ ਕਿਸੇ ਨੂੰ ਬੂਲ ਮੰਤਰ ਵੀ ਆਉਂਦਾ ਉਹ ਚਲੋ ਆਪਾਂ ਬਾਅਦ ਜਿਹੜਾ ਕਰਾ ਆਪਾਂ ਜਿਹੜੀ ਆਪਾਂ ਕਾਰਵਾਈ ਕਰ ਦੇਦਾਂਗੇ ਆਪਾਂ ਕਰੀਏ ਜਿਹੜਾ ਕਰਾ ਆਪਾਂ ਜੀ ਕਾਰਵਾਈ ਜਿਹੜੀ ਤੁਹਾਡੀ ਦਫਾਤ ਤੋਂ ਤਾਂ ਕਰਨੀ ਕੋਈ ਨਹੀਂ ਬੇਟਾ ਛਾਲ ਹੋਇਆ ਉੱਥੇ ਆਪਾਂ ਛਾਲ ਚ ਘੱਟੇ ਪਾ ਛਾਲ ਉੱਥੇ ਲੈ ਜਾਂਦੇ ਉੱਥੇ ਆਪਾਂ ਛਾਲ ਕਰਨੀ ਉੱਥੇ ਛਾਲ ਚ ਲੈ ਜਾਂਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਤੋਂ ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾਂ ਗੁਰਬਾਣੀ ਦੀਆਂ ਪੋਥੀਆਂ ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਬੇਦਬੀ ਹੋ ਰਹੀ ਆ ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ ਤੇ ਜਦੋਂ ਆਣ ਕੇ ਉਹ ਦੁਕਾਨ ਖਲਾਈ ਆ ਮਾਲਕੀ ਹੋਈ ਆ ਤੇ ਬੜੀ ਮਾਨ ਨੂੰ ਭਾਰੀ ਠੇਸ ਪਹੁੰਚੀ ਆ ਤੇ ਇਹਦੇ ਵਿੱਚ ਇਹ ਸਮਝਦੇ ਆ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਤਾਂ ਫੇਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਵਿਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਆਂ ਵੀ ਅਸੀਂ ਪ੍ਰਚਾਰ ਕਰਦੇ ਆਂ ਜਾਂ ਅਸੀਂ ਹੋਰ ਨਾ ਥਾਵਾਂ ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਆਂ ਸਾਡੇ ਪ੍ਰਚਾਰਕ ਸਿੰਘ ਨੇ ਦੱਸੋ ਸਾਡੇ ਆਸਰਾਣੇ ਥੱਲੇ ਆਹ ਕੁਝ ਹੋ ਰਿਹਾ ਇੰਨੀ ਬੇਦਬੀ ਹੋ ਰਹੀ ਆ ਇਹ ਇੱਕ ਬੜਾ ਵੱਡਾ ਸਵਾਲੀਆ ਚਿੰਨ੍ਹ ਆ ਇਹਨਾਂ ਤੇ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਵੀ ਆ ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੋਂ ਬਿਲਕੁਲ ਧਿਆਨ ਨਹੀਂ ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ ਤੇ ਜਾਰੀ ਕਰਦੇ ਆ ਥੋੜੇ ਦਿਨੋਂ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ ਇਹ ਸਿੰਘ ਸਾਹਿਬ ਦਾ ਬਿਆਨ ਆ ਆ ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਮੰਨਦੀ ਆ ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ ਹੁਕਮਨਾਮੇ ਸੰਦੇਸ਼ ਜਾਰੀ ਕਰਤੇ ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ ਨਾ ਇਹ ਕਾਰਜ ਕਰ ਰਹੇ ਆ ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰੀ ਕਰਨ ਵਾਲੇ ਕਾਰੋਬਾਰ ਕਰਨ ਵਾਲੇ ਧਰਮ ਦੇ ਨਾਲ ਦੇ ਕਾਰੋਬਾਰ ਕਰਨ ਵਾਲੇ ਲੋਕ ਆ ਉਹ ਇਹ ਐਸ ਕਰਕੇ ਇਹ ਬੇਦਬੀਆਂ ਕਰ ਰਹੇ ਆ ਜਿਨ੍ਹਾਂ ਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ ਥੋੜੀ ਜੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ ਜੋ ਸਮਗਰੀ ਸੰਤ ਸੰਪੂਰਨ ਸਿੰਘਾਣਾ ਵਾਲੋਂ ਸੰਗਤਾਂ ਦੇ ਭੇਟ ਕਰ ਲਈ ਲਿਖੀ ਉਹ ਸਾਰੀ ਸਮਗਰੀ ਜਿਹੜੀ ਆ ਇੱਥੇ ਇੱਕ ਲਿਮਾਰੀ ਦੇ ਵਿੱਚ ਆ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ 1988 ਤੋਂ ਲੈ ਕੇ ਉਹਨਾਂ ਦਾ ਜੀਵਨ ਆਪਣਾ ਉਹਨਾਂ ਦੀਆਂ ਆਪਣੀਆਂ ਹੱਥ ਲੋਕ ਲਿਖਤੀ ਜਿਹੜੀਆਂ ਵਸਤਵਾਂ ਸੀ ਜੋ ਗੁਰਬਾਣੀ ਦੀਆਂ ਪੋਥੀਆਂ ਉਹ ਅਸੀਂ ਇਤਰਾ ਸਾਨੂੰ ਮਿਲਦੀਆਂ ਜਿਨ੍ਹਾਂ ਨੂੰ ਸਿਉਂਗ ਲੱਗੀ ਆ ਇਹੋ ਜਿਹੇ ਨਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ ਤੇ ਪ੍ਰਸ਼ਾਸਨ ਧਿਆਨ ਚ ਆਪਣੇ ਚ ਲਿਆਵੇ ਤੇ ਕਾਰਵਾਈ ਕਰੇ ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ ਤੇ ਜਿਹੜਾ ਗੁਰਦੁਆਰਿਆਂ ਨੂੰ ਵੇਚ ਕੇ ਤੇ ਆਪਣੇ ਮਨੋਰਥ ਲਈ ਆਪਣੇ ਕਾਰੋਬਾਰ ਇਹਨਾਂ ਲੋਕਾਂ ਨੇ ਚਲਾਏ ਆ ਖਾਲਸਾ ਜੀ ਇਹ ਕਰਕੇ ਬੇਨਤੀ ਸਾਰਿਆਂ ਨੂੰ ਕਿ ਆਪਾਂ ਗੁਰਬਾਣੀ ਦਾ ਅਤਿ ਸਤਿਕਾਰ ਕਰ ਲਈ ਮਹਾਰਾ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ ਸਤਵੇਂ ਪਾਤਸ਼ਾਹ ਦੇ ਬਚਨ ਹੈ ਜਿਨ ਪੈਦਬਨਾ ਬਾਣੀ ਧਾਰਾਂ ਜਾਨੋ ਸੋ ਸਿੱਖ ਨਹੀਂ ਹਮਾਰਾ ਇਹੋ ਜਿਹੇ ਨੂੰ ਸਿੱਖ ਦੇ ਕਦਾਚਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਰਤਰੀ ਕਰਨ ਵਾਲੇ ਆ ਮੁੜ ਕੇ ਇਹੋ ਜਿਹੇ ਲੋਕ ਕੀੜੇ ਪੈ ਪੇ ਮਰਦੇ ਆ ਆਪਾਂ ਵੇਖੇ ਵੀ ਆ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਜਿਹੜੀਆਂ ਇਹ ਮਸਲੇ ਨੂੰ ਬੜਾ ਧਿਆਨ ਦੇ ਨਾਲ ਲੈਣ ਹੋਣੇ ਅਸੀਂ ਜਿਹੜੀਆਂ ਪੋਥੀਆਂ ਸਾਰੀਆਂ ਉਹ ਦਮਦਮੀ ਤਕਸਾਲ ਦੇ ਸਪੋਰਟ ਕਰਨੀ ਹੈ ਸਤਕਾਰ ਕਮੇਟੀ ਨੇ ਤੇ ਆਪਾਂ ਸਾਰਿਆਂ ਨੇ ਤੇ ਉਹ ਪੋਥੀਆਂ ਜਿਹੜੀਆਂ ਉਹਨਾਂ ਤੇ ਕਾਰਵਾਈ ਕਰਾਉਣੀ ਹੈ ਕਾਨੂੰਨੀ ਕਾਰਵਾਈ ਉਹਨਾਂ ਦੁਸ਼ਟਾਂ ਤੇ ਕਰਾਉਣੀ ਜਿਨ੍ਹਾਂ ਨੇ ਸੰਤ ਸੰਪੂਰਨ ਸਿੰਘ ਦਾ ਡੇਰਾ ਬਰਬਾਦ ਕੀਤਾ ਉਹਨਾਂ ਤੇ ਕਰਾਉਣੀ ਹੈ ਖੰਡਾ ਨਿਸ਼ਾਨ ਸਾਹਿਬ ਦਾ ਸਾਨੂੰ ਮਿਲਿਆ ਅੰਦਰੋਂ ਜਿਹੜਾ ਉਹਨਾਂ ਦੇ ਟਾਈਮ ਦਾ ਉਹਨਾਂ ਦੀਆਂ ਲਿਖਤੀਆਂ ਹੱਥ ਲਿਖਤਾਂ ਸਾਨੂੰ ਪੁਸਤਕਾਂ ਸਾਰੀਆਂ ਮਿਲੀਆਂ ਸੋ ਖਾਲਸਾ ਜੀ ਹੱਡ ਕੋ ਨਹੀਂ ਜੀ ਇਹ ਬਰਦਾਸ਼ਤ ਹੁੰਦਾ ਸਾਨੂੰ ਜਾਂਦੇ ਅੱਗ ਲਾ ਕੇ ਬਾਹਰ ਅਸੀਂ ਨਿਕਲਦੇ ਤੇ ਮਾਰ ਦੋ ਸਾਨੂੰ ਆਏ ਦਿਨ ਹੱਡ ਕੋ ਨਹੀਂ ਜੀ ਜੀ ਆ ਜਾਂਦਾ ਗੁਰੂ ਜੀ ਤਾਂ ਕੀ ਕਿਵੇਂ ਵੇਖਦੇ ਹੋ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਦਿਖਾਈ ਦਿੰਦਾ ਕਿਉਂਕਿ ਕਾਫੀ ਵਾਰੀ ਇਹ ਤਾਂ ਬਾਬਾ ਜੀ ਪ੍ਰਸ਼ਾਸਨ ਨੇ ਪਹਿਲੇ ਸਮੇਂ ਤੋਂ ਆਪਾਂ ਵੇਖਿਆ ਵਾ ਪਿਛੇ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ ਬੇਅਦਬੀਆਂ ਹੁੰਦੀਆਂ ਰਹੀਆਂ ਪ੍ਰਸ਼ਾਸਨ ਨੂੰ ਅਸੀਂ ਫੋਨ ਕਰਦੇ ਹਾਂ ਕਾਰਵਾਈ ਕਰ ਦਿੰਦਾ ਪਰ ਇੱਥੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਉਂ ਅੜੀ ਫੜੀ ਆ ਪਹਿਲਾ ਇਹਨਾਂ ਨੇ ਆਖਿਆ ਵੀ ਉਹ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆਣ ਕੇ ਕਰਨਗੇ ਉਹਨਾਂ ਦਾ ਕੰਮ ਆਂਦਾ ਕੀ ਗੱਲ ਦਮਦਮੇਟਿਕ ਸਾਲ ਦਾ ਨਹੀਂ ਪੈਂਦਾ ਜਿੱਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬ ਲੱਗਦੇ ਆ ਕਿਉਂਕਿ ਮੈਂ ਹਾਂ ਜਿੰਨੇ ਪਾਰਟੀਓ ਸਾਡੇ ਕੋਲ ਲੱਗਦੇ ਚੋਰ ਬਰਦਾਸ਼ਤ ਸਾਡੇ ਕੋਲ ਸੰਥਿਆ ਕਰਦੇ ਆ ਦਮਦਮੇਟਿਕ ਸਾਲ ਦਾ ਕੋਈ ਫਰਜ਼ ਨਹੀਂ ਸਿਰਫ ਸ਼੍ਰੋਮਣੀ ਕਮੇਟੀ ਦਾ ਫਰਜ਼ ਰਹਿ ਗਿਆ ਆਪਾਂ ਆਪਾਂ ਭਾਜੀ ਇਹ ਚੀਜ਼ ਦੀਏ ਬਰਦਾਸ਼ਤ ਕਰਨੀ ਕਦੀ ਵੀ ਸੋ ਜੇ ਆਪਾਂ ਇਹਨਾਂ ਲੋਕਾਂ ਦੇ ਉੱਤੇ ਮਹਿਜ ਕੁਝ ਕਦਮਾਂ ਦੀ ਦੂਰੀ ਤੇ ਆ ਤਾਂ ਬਿਲਕੁਲ ਲੱਗ ਗਿਆ ਇਹੋ ਜਿਹਾ ਜੋ ਘਟਨਾ ਕਰਮ ਹੋਣਾ ਕਿੰਨੀ ਕੁ ਮੜੀ ਗੱਲ ਹੈ ਅਰੇ ਬਾਬਾ ਜੀ ਇਹ ਪਹਿਲਾ ਡੇਰਾ ਵਾ ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਵੇਖੀਆਂ ਪਹਿਲਾਂ ਆਪਾਂ ਸਤੂ ਦੀ ਗਲੀ ਸੰਤ ਭਾਈ ਮਨੀ ਸਿੰਘ ਉਹਨਾਂ ਦੀ ਟਕਸਾਲ ਦੇ ਵਿੱਚ ਜਿਹੜਾ ਕੀ ਨਾਂ ਅਹੀਂ ਉਹਦਾ ਮੱਖਣ ਸਿੰਘ ਮੱਖਣ ਸਿੰਘ ਵੀ ਬੀ ਕਰ ਰਿਹਾ ਸੀ ਉੱਥੇ ਜਾ ਕੇ ਅਸੀਂ ਸਾਰਾ ਕੁਝ ਵੇਖਿਆ ਸਰੂਪਾਂ ਨੂੰ ਸ਼ੌਂਕ ਲੱਗੀ ਜਿਹੜੇ ਖਰੜੇ ਸੀ ਜਿਹੜਾ ਉਹਨਾਂ ਨੇ ਸਟਿੱਗ ਜਿਹੜੀ ਸੰਗਤਾਂ ਦੇ ਸਪੁਰਦ ਕੀਤੀ ਸੀ ਲਿਖ ਕੇ ਉਹ ਸਟਿੱਕ ਦੇ ਖਰੜੇ ਸਾਨੂੰ ਉੱਥੋਂ ਮਿਲੇ ਫਿਰ ਸਰੂਪਾਂ ਨੂੰ ਉੱਥੋਂ ਬੇਦਬੀ ਹੋਈ ਮਿਲੀ ਤੇ ਅਗਲੇ ਦਿਨ ਸਰੋਣੀ ਕਮੇਟੀ ਦਾ ਬਿਆਨ ਆਉਂਦਾ ਕਿ ਇਹ ਜਿਹੜੀ ਜਿਹੜੇ ਸਰੂਪ ਆ ਇਹਨਾਂ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਸਤਕਾਰ ਕਮੇਟੀਆਂ ਨੂੰ ਨਾਟਕਸਾਲ ਨੂੰ ਇਹਦਾ ਅਧਿਕਾਰ ਸਾਨੂੰ ਉਹ ਸਾਰੇ ਸਰੂਪ ਤੇ ਸਾਰੀ ਉੱਥੋਂ ਸਮਗਰੀ ਜਿਹੜੀ ਸੰਤ ਸੰਪੂਰਨ ਸਿੰਘ ਦੇ ਡੇਰੇ ਦੇ ਵਿੱਚੋਂ ਉਹ ਸਾਰੀ ਸਰੋਣੀ ਕਮੇਟੀ ਹੈ ਉਹ ਪਹਿਲਾ ਸਾਡਾ ਉਹੀ ਕਾਰਵਾਈ ਦੂਜੀ ਕਾਰਵਾਈ ਇਹ ਆ ਤੀਜੀ ਬਾਬਾ ਜੀ ਅਸੀਂ ਲਾਗ ਲਾ ਕੇ ਜਿੰਨੇ ਵੀ ਅਸੀਂ ਸਾਰਿਆਂ ਤੇ ਜਾਣਾਂ ਦੇ ਸਾਰਿਆਂ ਤੇ ਕਾਰਵਾਈ ਆਪਾਂ ਆਪਣੇ ਤਰੀਕੇ ਦੇ ਨਾਲ ਕਰਾਂਗੇ ਸੋ ਸਤਿਕਾਰ ਕਮੇਟੀ ਦੇ ਭਾਈ ਤਰਲੋਚਨ ਸਿੰਘ ਜੀ ਆਪ ਜੀ ਨੂੰ ਦੱਸਣ ਕਿ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਉਹਦੇ ਨੂੰ ਅਸੀਂ ਦੇਖਦੇ ਹੋਏ ਮੈਂ ਐਚ ਐਚਓ ਸੀਡ ਵੀਰ ਨੀਰਜ ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਆ ਇੱਥੇ ਇੱਕ ਦੁਕਾਨ ਸੀਗੀ ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ ਤਾਲਾ ਤੜਵਾ ਕੇ ਤਾਲਾ ਉਹਦੇ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਹਿਬਾਨਾ ਨੇ ਆਪਣਾ ਉਹ ਚੈੱਕ ਕੀਤਾ ਆ ਉਦੇ ਵਿੱਚ ਥੋੜੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁੜਕਾ ਸਾਹਿਬ ਮਿਲੇ ਨੇ ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਸਰ ਕੀ ਕਿਹੜਾ ਵਿਅਕਤੀ ਹੈਗਾ ਕਾਹਦਾ ਕੰਮ ਕਰਦਾ ਸੀਗਾ ਹਾਂਜੀ ਉਹ ਵੈਰੀਫਾਈ ਕਰ ਰਹੇ ਉਹ ਵੈਰੀਫਾਈ ਕਰ ਰਹੇ ਨੇ ਇੱਥੇ ਦੁਕਾਨ ਦਾ ਓਨਰ ਆਇਆ ਅਸੀਂ ਵੈਰੀਫਾਈ ਕਰ ਰਹੇ ਕਿੰਨੇ ਗੁੜਕਾ ਸਾਹਿਬ ਮਿਲੇ ਨੇ ਹਲੇ ਉਹਦੀ ਉਹਦੀ ਚੱਲਣ ਡਿਆ ਹਲੇ ਹਲੇ ਗਿਣਤੀ ਚੱਲਣ ਡਿਆ ਮਹਾਰਾਜ ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ ਅਸੀਂ ਦੇਖੋ ਜੀ ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ